ਅਸਲ ਵਿੱਚ ਅਸੀਂ ਸਿੱਖ ਗੁਰੂ ਘਰਾਂ ਚੋਂ ਭਜਾਏ ਨੇ, ਸਿੱਖ ਬਣਾਏ ਨਹੀਂ। ਸਾਨੂੰ ਲੋੜ ਸੀ ਆਉਣ ਵਾਲੀ ਪੀੜ੍ਹੀ ਨੂੰ ਕਲਾਵੇ 'ਚ ਲੈਣ ਦੀ। ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਵੇਲੇ ਮੁੰਡੇ ਮੋਨੇ ਸੀ, ਉਹਨਾਂ ਨੇ ਦੋ ਸਾਲਾਂ 'ਚ ਸਰਦਾਰ ਕਿੱਦਾਂ ਬਣਾਤੇ? ਕਿਉਂਕਿ ਉਹ ਆਪ ਪੂਰਾ ਸੀ। ਮੇਰੇ ਵਰਗਾ ਅਧੂਰਾ ਕਿਸੇ ਨੂੰ ਪੂਰਾ ਨਹੀਂ ਬਣਾ ਸਕਦਾ। ਜਦੋਂ ਸੰਤਾਂ ਦੀ ਕਥਾ ਸੁਣ ਲੈਂਦੇ ਸੀ ਨਾ ਮੁੰਡੇ, ਤੇ ਸੰਤਾਂ ਦੇ ਨਾਲ ਹੀ ਤੁਰ ਜਾਂਦੇ ਸੀ। ਜਦੋਂ ਕਥਾ ਕਰਕੇ ਜਾਂਦੇ ਸੀ ਸਟੇਜ ਤੋਂ, ਤੇ ਸੰਤਾਂ ਨੇ ਕਹਿਣਾ, ਜਵਾਨਾ ਬੜਾ ਸਰੀਰ ਸਾਂਭਿਆ, ਬੜੇ ਡੀਲ ਡੌਲੇ ਬਣਾਏ ਨੇ, ਕਿੰਨਾ ਕੁ ਭਾਰ ਚੱਕਦਾ? ਕੋਈ ਕਹਿੰਦਾ ਜੀ ਅੱਸੀ ਕਿਲੋ, ਕੋਈ ਕਹਿੰਦਾ ਕੁਇੰਟਲ, ਕੋਈ ਕਹਿੰਦਾ ਸਵਾ ਕੁਇੰਟਲ। ਤੇ ਸੰਤ ਜੀ ਹੌਲੇ ਜਿਹੇ ਕਹਿੰਦੇ ਐ, ਕਹਿੰਦੇ ਫਿਰ ਜੂੜੇ ਦਾ ਭਾਰ ਕਿੰਨਾ ਕੁ ਹੋਊ? ਸੱਚ ਜਾਣੋ, ਦੂਜੇ ਦਿਨ ਉਹੀ ਮੁੰਡਾ ਸਿਰ ਤੇ ਦਸਤਾਰ ਸਜਾ ਕੇ, ਦਾੜੀ ਕੇਸ ਨਾ ਕੱਟਣ ਦਾ ਪ੍ਰਣ ਲੈ ਕੇ ਸੰਤਾਂ ਕੋਲ ਆ ਜਾਂਦਾ ਸੀ। ਫਿਰ ਉਹਨਾਂ ਦੇ ਇਤਿਹਾਸ ਬਣ ਗਏ। ਅਸੀਂ ਕੀ ਕੀਤਾ? ਕਈ ਵਾਰੀ ਕੋਈ ਮੋਨਾ ਮੁੰਡਾ ਆਵੇ ਨਾ ਗੁਰਦੁਆਰੇ, ਆ ਸਾਡੇ ਚਮਕਦੇ ਗਾਤਰਿਆਂ ਨੇ ਤੇ ਸਾਡੀਆਂ ਜਥੇਦਾਰੀਆਂ ਨੇ, ਸਾਡੀਆਂ ਪ੍ਰਧਾਨਗੀਆਂ ਨੇ ਸਿੱਖ ਭਜਾਏ ਨੇ ਗੁਰਦੁਆਰਿਆਂ ਤੋਂ, ਸਿੱਖ ਬਣਾਏ ਨਹੀਂ ਹੈ। ਕਈ ਵਾਰੀ ਬੰਦੇ ਦੀ ਸੁਰਤ ਕਿਤੇ ਹੋਰ ਗਈ ਹੁੰਦੀ ਹੈ, ਤੇ ਕਈ ਵਾਰੀ ਮੁੰਡਾ ਰੁਮਾਲ ਬੰਨਣਾ ਭੁੱਲ ਜਾਂਦਾ ਸਿਰ ਤੇ। ਹੁਣ ਜਦੋਂ ਕੋਈ ਬੇ ਸਿਰ ਤੋਂ ਨੰਗਾ ਆਵੇ, ਉਹਨੂੰ ਕਲਾਵੇ ਤੇ ਲੈ ਕੇ ਰੁਮਾਲ ਕੋਲੋਂ ਦਿਓ, ਛੋਟੇ ਵੀਰ ਤੇਰਾ ਸਿਰ ਨੰਗਾ, ਸਿਰ ਤੇ ਰੁਮਾਲ ਬੰਨ ਲੈ। ਕਹਿਣਾ ਤੇ ਇਦਾਂ ਚਾਹੀਦਾ ਸੀ। ਸਾਡੀ ਬੋਲੀ ਪਤਾ ਕੀ ਹੁੰਦੀ ਆ? ਨੰਗੇ ਸਿਰ ਮੂੰਹ ਚੱਕਿਆ, ਬੁੱਢ ਬਲੇਦ।